ਕਿਉਂਕਿ ਗੋਰੀ ਭੈਣ ਪੜਨ ਵੀ ਮੇਰੇ ਹਿਸਾਬ ਨਾਲ ਥਾਰ ਤੇ ਜਾਂਦੀ ਹੈ।
ਲੋਕ ਮੱਚੇ ਤੇਰੇ ਇੰਨਾ ਮੈਨੂੰ ਚਾਹਣ ਤੇ।
ਹਾਏ ਮੈਂ ਮਰ ਗਈ।
ਮਰ ਗਿਆ ਇੱਥੇ ਗੱਡੀ ਥੱਲੇ ਸਿਰ ਦੇ ਕੇ।
ਕੀ ਬੋਲੇ?
ਉਹ ਦੱਸਣਯੋਗ ਨਹੀਂ ਹੈ।
ਦੇਖੋ ਬ੍ਰਦਰ, ਜਦੋਂ ਤੱਕ ਦੱਸੋਗੇ ਨਹੀਂ, ਜਿਹੜੀ ਵੀਡੀਓ ਤੁਸੀਂ ਮੈਨੂੰ ਪਾਈ ਉਹ ਮੈਂ ਵੱਖਰੀ ਪਾਉਂਗਾ। ਗੱਲ ਸਮਝੇ ਤੁਸੀਂ? ਜਦੋਂ ਤੱਕ ਤੁਸੀਂ ਦੱਸੋਗੇ ਨਹੀਂ ਵੀ ਕੀ ਹੋਇਆ ਕੀ ਹੈ।
ਕਹਿੰਦਾ ਕਹਿੰਦਾ ਜੀ ਲੰਨ ਫੜ ਲਓ ਜੀ ਮੇਰਾ।
ਗਾਲ ਨਹੀਂ ਕੱਢਣੀ ਹੁੰਦੀ।
ਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਖਵਾਉਂਦੇ ਆ ਟੱਟੀ ਵਾਲਾ ਬਰਗਰ ਤੇ
ਮੈਂ ਟੱਟੀ ਵਾਲਾ ਬਰਗਰ ਤੇ।
ਹੋਰ ਸਾਰੇ ਠੀਕ ਠਾਕ ਹੋ? ਕੁਝ ਲੋਕਾਂ ਵਾਸਤੇ ਅਸੀਂ ਇੰਨੇ ਖਾਸ ਆ, ਇੰਨੇ ਖਾਸ ਆ, ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਬੁਰਾਈ ਕਰਨ ਤੇ ਲੱਗੇ ਹੋਏ ਨੇ।
ਬੰਦੇ ਦਾ ਪੁੱਤ ਬਣ ਜਾ, ਸਰਕਾਰਾਂ ਦਾ ਟੱਟੂਆ, ਤੂੰ ਸਰਕਾਰਾਂ ਦਾ ਟੱਟੂ ਏ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ, ਵਧੀਆ ਹੀ ਚਾਹੀਦੇ ਹੋ। ਗੋਰੀ ਭੈਣ ਕਾਫੀ ਚਰਚਾ 'ਚ ਚੱਲੀ ਜਾਂਦੀ ਹੈ। ਨਹੀਂ ਨਹੀਂ, ਤੁਸੀਂ ਦੇਖੀ ਨਹੀਂ? ਫਿਰ ਭੈਣ ਚੋ ਕਿੱਥੇ ਰਹਿ ਗਏ ਤੁਸੀਂ? ਤਾਂ ਕੋਈ ਗੱਲ ਨਹੀਂ, ਆਜੋ ਦਿਖਾਉਂਦੇ ਆ ਤੁਹਾਨੂੰ। ਆ ਪਤਾ ਨਹੀਂ ਭੈਣ ਚੋ ਕਿਹਨੇ ਬਣਾਤੀ। ਚਲੋ ਕੋਈ ਗੱਲ ਨਹੀਂ, ਜਿਹਨੇ ਵੀ ਬਣਾਈ ਹੈ ਬਹੁਤ ਵਧੀਆ ਬਣਾਈ ਹੈ। ਤਾਂ ਚਲੋ ਆਓ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ, let's go. ਸਾਰਿਆਂ ਨਾਲੋਂ ਪਹਿਲਾਂ ਗੁਰੂ ਪੁੱਤ ਬਾਰੇ ਗੱਲਬਾਤ ਕਰਦੇ ਹਾਂ। ਦੇਖੋ ਯਾਰ, ਸਭ ਦੀ ਆਪਣੀ ਆਪਣੀ ਲਾਈਫ ਹੁੰਦੀ ਹੈ ਇੰਜੋਏ ਕਰਨ ਦੀ, ਜੋ ਕਿ ਸਭ ਨੂੰ ਕਰਨੀ ਚਾਹੀਦੀ ਹੈ, ਪਰ ਆਪਣੀ ਲਾਈਫ ਇੰਨੀ ਵੀ ਇੰਜੋਏ ਨਾ ਕਰੋ ਕਿ ਭੈਣ ਚੋ ਕੋਈ ਪ੍ਰਾਈਵੇਟ ਵੀਡੀਓ ਬਣਾ ਕੇ ਉਹਨੂੰ ਨੈਟ ਤੇ ਅਪਲੋਡ ਕਰ ਦਿਓ ਜਾਂ ਨੈਟ ਤੇ ਵਾਇਰਲ ਕਰ ਦਿਓ। ਦੇਖੋ ਇਹਦੇ ਬਾਰੇ ਤਾਂ ਆਪਾਂ ਨੂੰ ਨਹੀਂ ਪਤਾ ਵੀ ਇਹਨਾਂ ਨੇ ਜਾਣ ਕੇ ਕੀਤੀਆਂ ਜਾਂ ਆਪ ਹੀ ਹੋਈਆਂ, ਕਿਵੇਂ ਹੋਈਆਂ, ਉਹਦੇ ਬਾਰੇ ਨਹੀਂ ਆਪਾਂ ਨੂੰ ਪਤਾ, ਪਰ ਆਪਾਂ ਨੂੰ ਇੰਨੀ ਜ਼ਰੂਰ ਪਤਾ ਵੀ ਇਹਦੀ ਗਲਤੀ ਇਹਨਾਂ ਨੇ ਬਣਾਈ। ਕੀ ਲੋੜ ਸੀ ਵੀਡੀਓ ਬਣਾਉਣ ਦੀ? ਬਣ ਗਏ ਨਾ ਲੁੱਲੜ ਪੀਜੀ ਵਾਲੇ। ਲੱਖ ਦੀ ਲਾਹਣਤ ਇਹੋ ਜਿਹੀਆਂ ਕੁੜੀਆਂ ਤੇ ਜਿਹੜੀਆਂ ਆਪਣੇ ਬੁਆਏਫ੍ਰੈਂਡ ਨੂੰ ਇਹੋ ਜਿਹੀਆਂ ਵੀਡੀਓ ਬਣਾ ਕੇ ਘੱਲਦੀਆਂ। ਬਾਕੀ ਗੱਲ ਰਹੀ ਮੁੰਡੇ ਦੀ, ਸਭ ਤੋਂ ਸੜਿਆ ਤੇ ਘੂਸਾ ਮੁੰਡਾ ਉਹ ਜਿਹੜਾ ਇਹੋ ਜਿਹੀਆਂ ਕੁੜੀਆਂ ਤੋਂ ਇਹੋ ਜਿਹੀਆਂ ਵੀਡੀਓ ਮੰਗਦਾ। ਵੀ ਸਾਲੇ ਤੁਹਾਡੇ ਇੰਨੀ ਅੱਗ ਲੱਗੀ ਤਾਂ ਜਾ ਕੇ ਉਹਦੇ ਕੋਲੇ ਜਾ ਕੇ ਮਿਲ ਲਓ, ਕਿਤੇ ਬਾਹਰ ਅੰਦਰ ਮਿਲ ਲਓ, ਤੇ ਭੈਣ ਚੋ ਵੀਡੀਓ ਮੰਗਾਉਣ ਦਾ ਕੀ ਸ਼ੌਂਕ ਹੈ ਦੱਸ ਤੁਹਾਨੂੰ। ਆਹ ਵਾਲੀ ਵੀਡੀਓ 'ਚ ਮੈਂ ਦੇਖਿਆ ਸੀ ਜਿਹੜਾ ਕੁੜੀ ਦਾ ਪਿਓ ਸੀ ਇਹਦੇ ਨਾਲ ਖੜਾ ਸੀ, ਕਿੰਨਾ ਮਾਣ ਸੀ ਉਸ ਪਿਓ ਨੂੰ ਕਿ ਮੇਰੀ ਧੀ ਭੈਣ ਚੋ ਇੱਕ ਮੁੰਡੇ ਵਰਗੀ ਹੈ। ਤੇ ਉਸ ਬੰਦੇ ਦੇ ਦਿਲ ਤੇ ਕੀ ਬੀਤੀ ਹੋਊਗੀ ਕਿ ਆਪਦੀਆਂ ਕੁੜੀ ਦੀਆਂ ਇਹੋ ਜਿਹੀਆਂ ਵੀਡੀਓ ਦੇਖ ਕੇ ਜਾਂ ਦੇਖ ਕੇ ਜਾਂ ਖਬਰ ਸੁਣ ਕੇ। ਦੇਖੀਆਂ ਤਾਂ ਨਹੀਂ ਹੋਣੀਆਂ, ਦੇਖ ਵੀ ਨਹੀਂ ਸਕਦਾ। ਬਾਕੀ ਯਾਰ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਭੈਣ ਚੋ ਕਈ ਵਾਰ ਵਾਇਰਲ ਕਰਤੀਆਂ ਹੁਣ ਵੀ ਵਿਊ ਆਉਣਗੇ ਸਾਲੇ, ਕਿਉਂਕਿ ਸਾਲਾ ਹੁਣ ਜ਼ਮਾਨਾ ਹੀ ਪਤਾ ਨਹੀਂ ਕਿਹੋ ਜਿਹਾ ਆ ਗਿਆ, ਕਿਉਂਕਿ ਖਤਰਨਾਕ ਭੈਣ ਚੋ ਟ੍ਰੈਂਡ ਚਲਾਇਆ ਕੁੱਲੜ ਪੀਜੀ ਵਾਲਿਆਂ ਨੇ।
ਪੰਗੇ ਕਿਉਂ ਪਾਉਂਦੇ ਹੋ, ਪੰਗੇ ਕਿਉਂ ਪਾਉਂਦੇ ਹੋ, ਜਿੱਥੇ ਵੀ ਜਾਂਦੇ ਹੋ ਸਿਰਾ ਕਰਾਉਂਦੇ ਹੋ।
ਬਣਾਤੀ ਨਾ ਫੜ ਕੇ ਦੋਨਾਂ ਨੂੰ ਪਟਿਆਲੇ ਵਾਲੀ।
ਕੀ ਕਹਿੰਦੇ ਹੋ?
ਮੈਂ ਕਹਿ ਰਹੀ ਹਾਂ।
ਕੀ ਕਹਿ ਰਹੇ ਹੋ?
ਪਤਾ ਨਹੀਂ ਲੱਗਣ ਡਿਆ ਕੌਫੀ 'ਚ ਮਿੱਠਾ ਕਿ ਮਿੱਠੇ 'ਚ ਕੌਫੀ ਹੈ, ਪਰ ਵਧੀਆ ਹੈ।
ਤੇ ਵੈਸੇ ਕੱਪ 'ਚ ਕੌਫੀ ਹੈ।
ਲੈ ਤੁਹਾਨੂੰ ਕਿਹਨੇ ਕਹਿਤਾ ਵੀ ਮਿੱਠੇ 'ਚ ਕੌਫੀ ਹੈ ਕਿ ਕੱਪ 'ਚ ਕੌਫੀ ਹੈ? ਮੈਨੂੰ ਲੱਗਦਾ ਇਹਨਾਂ ਨੂੰ ਵੀ ਖਵਾਉਣਾ ਪਊ ਗਧੇ ਦੇ ਦੁੱਧ ਦਾ ਪਨੀਰ।
ਜਿਹਨੇ ਚਾਹ ਪੀਤੀ ਹੋਵੇ ਉਹਨੂੰ ਕੌਫੀ ਦਾ ਸਵਾਦ ਕਿੱਥੋਂ ਪਤਾ ਲੱਗ ਜੂ? ਹਮੇਸ਼ਾ ਵਾਸਤੇ ਦੁੱਧ 'ਚ ਕੌਫੀ ਹੁੰਦੀ ਹੈ। ਮਿੱਠਾ ਪਾ ਕੇ ਤਾਂ ਅਗਲਾ ਚਾਹ ਵੀ ਬਣਾ ਲੈਂਦਾ ਹੁੰਦਾ ਤੇ ਕੱਪ 'ਚ ਤਾਂ ਪਾਣੀ ਪਾ ਕੇ ਵੀ ਪੀ ਲੈਂਦਾ। ਜ਼ਰੂਰੀ ਨਹੀਂ ਹੁੰਦਾ ਕਿ ਮਿੱਠਾ ਪਾਏ ਤਾਂ ਕੌਫੀ ਬਣੂਗੀ ਤੇ ਇਕੱਲੇ ਕੱਪ 'ਚ ਪਾਏ ਨਾਲ ਕੌਫੀ ਬਣ ਜੂਗੀ। ਜਿਹੜੀ ਇਹਨਾਂ ਦੀ ਸੋਚ ਆ ਉਹ ਹਾਲੇ ਕਮਜ਼ੋਰ ਹੈ, ਇਹਨਾਂ ਨੂੰ ਖਵਾਉਣਾ ਹੀ ਪਊ ਗਧੇ ਦੇ ਦੁੱਧ ਦਾ ਪਨੀਰ।
ਹੋਰ ਸਾਰੇ ਠੀਕ ਠਾਕ ਹੋ? ਕੁਝ ਲੋਕਾਂ ਵਾਸਤੇ ਅਸੀਂ ਇੰਨੇ ਖਾਸ ਆ, ਇੰਨੇ ਖਾਸ ਆ, ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਬੁਰਾਈ ਕਰਨ ਤੇ ਲੱਗੇ ਹੋਏ ਨੇ।
ਆ ਮੱਚੋ ਮੱਚੋ ਮੱਚੋ, ਜਿਹੜੇ ਮੱਚਦੇ ਆ ਉਹਨਾਂ ਵਾਸਤੇ ਕਹਿ ਰਹੇ ਆ ਬਾਈ, ਜਿਹੜੇ ਪਿਆਰ ਕਰਦੇ ਆ, ਲਵ you ਆ ਦਿਲੋਂ ਯਾਰ, ਸਤਿਕਾਰ ਆ ਤੁਹਾਨੂੰ ਬਾਈ।
ਮੱਚੋ ਮੱਚੋ, ਲਵ you ਉਹਨਾਂ ਨੂੰ।
ਐਡਾ ਕਿਹੜਾ ਬੰਦਾ ਹੈਗਾ ਜਿਹੜਾ ਇਹਨਾਂ ਬਾਈਆਂ ਤੇ ਮੱਚਦਾ? ਭਾਜੀ ਤੁਸੀਂ ਕਿਸੇ ਦੀ ਪਰਵਾਹ ਨਾ ਕਰੋ, ਮੇਰੇ ਵੱਲੋਂ ਲਵ you to. ਆ ਭਾਬੀ ਜੀ ਨੂੰ ਵੀ ਕਹਿ ਦਿਓ ਦੋ ਵਾਰੀ ਲਵ you to.
ਜਿਵੇਂ ਸਿਆਣੇ ਕਹਿੰਦੇ ਨੇ ਵੀ ਜੇ ਕੋਈ ਤੁਹਾਡੀ ਚੁਗਲੀ, ਕੋਈ ਨਿੰਦਿਆ, ਤੁਹਾਡੀ ਬੁਰਾਈ ਕਰਦਾ, ਸਮਝ ਲਓ ਤੁਸੀਂ ਤਰੱਕੀ ਦੇ ਰਾਹ ਤੇ ਜਾ ਰਹੇ ਹੋ।
ਨਿੰਦਿਆ ਬੁਰਾਈ ਕਰੂਗਾ।
ਦੇਖ ਵੀਰੇ, ਕਹਿਣ ਨੂੰ ਭਾਵੇਂ ਕੁਛ ਮਰਜ਼ੀ ਕਹਿ, ਪਰ ਝੂਠ ਨਾ ਬੋਲ। ਮੈਂ ਅੱਜ ਤਾਈਂ ਕਦੇ ਵੀ ਇਹ ਗੱਲ ਸਿਆਣਿਆਂ ਦੇ ਮੂੰਹੋਂ ਨਹੀਂ ਸੁਣੀ, ਪਰ ਤੇਰੇ ਮੂੰਹੋਂ ਜ਼ਰੂਰ ਸੁਣੀ ਹੈ। ਭਰਾਵੋ, ਜੇ ਤੁਹਾਡੇ ਬੁੜੇ ਇਹ ਗੱਲ ਕਹਿ ਗਏ ਹੁਣ ਤਾਂ ਕਹਿ ਗਏ ਹੁਣ, ਪਰ ਸਾਡੇ ਵਾਲਿਆਂ ਨੇ ਤਾਂ ਨਹੀਂ ਕਹੀ ਇਹ ਗੱਲ। ਚੱਲ ਕੋਈ ਗੱਲ ਨਹੀਂ ਵੀਰ, ਗੁੱਸਾ ਨਾ ਕਰੀ, ਇਹ ਵੀ ਵਿਚਾਰਾ ਕੀ ਕਰੇ ਯਾਰ, ਇਹਦਾ ਰੋਟੀ ਪਾਣੀ ਚੱਲਦਾ ਜਨਾਨੀ ਦਿਖਾ ਕੇ, ਊਂ ਨਹੀਂ ਚੱਲਦਾ।
ਇਹ ਕੀ ਬਾਤ, ਇਹ ਕੀ ਬਾਤ ਕਰਤਾ ਹੈ ਯਾਰ।
ਇਹ ਗੱਲ ਮੈਂ ਉਹਨੂੰ ਕਿਉਂ ਕਹੀ ਹੈ? ਕਿਉਂਕਿ ਇਹ ਆਪਾਂ ਨੂੰ ਕੱਲਾ ਵੀ ਦੱਸ ਸਕਦਾ ਸੀਗਾ ਇਹ ਗੱਲ, ਪਰ ਕਿਉਂ ਵਿਚਾਰਾ ਕਿਉਂ ਯਾਰ, ਕਿਉਂਕਿ ਵਿਊ ਨਹੀਂ ਆਉਂਦੇ, ਕੱਲੇ ਨੂੰ ਕੀ ਕਰੇ।
ਇੰਨੀ ਪਤੀਲੇ ਕਿ ਸਾਲੀ ਦਾਲ ਨਹੀਂ ਥੱਲੇ ਲੱਗਦੀ ਜਿੰਨਾ ਤੂੰ ਜਨਾਨੀ ਥੱਲੇ ਲੱਗਿਆ ਹੋਇਆ। ਸਾਨੂੰ ਤਾਂ ਸਾਲੀ ਸ਼ਰਮ ਆਉਂਦੀ ਹੈ ਤੈਨੂੰ ਦੋਸਤ ਕਹਿੰਦਿਆਂ ਨੂੰ।
ਕੋਈ ਮੈਨੂੰ ਵੇਖ ਕੇ ਵੀ ਕਹਿੰਦਾ ਹੋਣਾ।
ਭੈਣ ਦੀ ਲੋੜੇ ਨੇ ਕਈ ਕਈ ਕੁੜੀਆਂ ਨੇ ਨਾ ਗੰਦ ਪਾ ਰੱਖਿਆ ਨਾ।
ਆਏ ਹਾਏ ਹਾਏ, ਤੂੰ ਬੜਾ ਮਿੱਠਾ ਬੋਲਦੀ ਐ। ਉਹ ਚੁੱਪਚਾਪ ਗਾਣਿਆਂ ਤੇ ਗੰਦ ਤਾਂ ਪਾ ਲੈਂਦੀ ਐ ਨਾ, ਤੂੰ ਭੈਣ ਚੋ ਗਾਲਾਂ ਹੀ ਕੱਢੀ ਜਾਂਦੀ ਐ। ਕੋਈ ਚਿੱਤੜ ਦਿਖਾ ਦਿਖਾ ਗੰਦ ਪਾਈ ਜਾਂਦੀ ਐ, ਕੋਈ ਮੁੰਮੇ ਦਿਖਾ ਦਿਖਾ ਗੰਦ ਪਾਈ ਜਾਂਦੀ ਐ, ਇਹ ਭੈਣ ਚੋ ਮੂੰਹ ਨਾਲ ਹੀ ਗੰਦ ਪਾਈ ਜਾਂਦੀ ਐ।
ਚਾਹੇ ਬੰਦਾ ਘਰਦਿਆਂ ਨਾਲ ਬੈਠਾ ਹੋਵੇ ਨਾ, ਇੰਸਟਾਗ੍ਰਾਮ ਖੋਲ ਕੇ ਦੇਖ ਲੈ ਨਾ, ਠੀਕ ਹੈ ਨਾ, ਇੰਨੀ ਗੰਦੀ ਗੰਦੀ ਵੀਡੀਓ ਪਾਉਂਦੀ ਭੈਣ ਦੀਆਂ ਲੋੜੀਆਂ।
ਉਹਨਾਂ ਦੀਆਂ ਵੀਡੀਓ ਦੇਖ ਕੇ ਅਗਲਾ ਸਕਿਪ ਤਾਂ ਕਰ ਦਿੰਦਾ ਕਿਉਂਕਿ ਉਹ ਗਾਣਿਆਂ ਤੇ ਹੁੰਦੀਆਂ, ਪਰ ਹੁਣ ਇਹਦੀ ਵੀਡੀਓ ਕੀ ਕਰੇ ਅਗਲਾ। ਮੈਂ ਇੱਕੋ ਗੱਲ ਕਹਿਣਾ ਉਹਨਾਂ ਤੁਹਾਨੂੰ ਵੀ ਇਹ ਖੱਸੀ ਰੰਨਾਂ ਨੇ ਖੱਸੀ ਹੋ ਗਈਆਂ।
ਕੱਢਣ ਲਈ ਸੌਂਗ ਹੀ ਕਿਉਂ ਨਾ ਕੱਢ ਦਵੇ, ਪਹਿਲਾਂ ਇਹਨਾਂ ਦੀ ਵੀਡੀਓ ਨਹੀਂ ਸ਼ੋਅ ਹੁੰਦੀ ਆ। ਪਤਾ ਨਹੀਂ ਭੈਣ ਦੀਆਂ ਲੋੜੀਆਂ ਕਦੋਂ ਮਰਨੀਆਂ, ਕਦੋਂ ਕੁਛ ਕਰਨਗੀਆਂ। ਰੱਬ ਕਰਕੇ ਇਹਨਾਂ ਨੂੰ ਕੋਈ ਮਾਰ ਹੀ ਦੇਵੇ ਨਾ, ਚੰਗੀ ਗੱਲ ਹੈ ਯਾਰ। ਘੱਟੋ ਘੱਟ ਵੀਡੀਓ ਤਾਂ ਮੁੱਕ ਜੂਗੀ ਇਹਨਾਂ ਦੀ। ਭੈਣ ਦੀ ਲੋੜੀਆਂ ਫੇਮ ਹੋ ਫੇਮਸ ਹੋਣ ਦੇ ਚੱਕਰ 'ਚ ਕੀ ਗੰਦ ਪਾ ਰਹੀਆਂ ਹਨਾ। ਤੁਸੀਂ ਇਹ ਦੱਸੋ ਯਾਰ, ਅਸੀਂ ਕੋਈ ਫੇਮਸ ਹੋਣ ਦੇ ਚੱਕਰ 'ਚ ਪਾ ਰਹੇ ਹਾਂ? ਨਹੀਂ ਨਾ, ਫੇਮਸ ਹੋਣ ਦੇ ਚੱਕਰ 'ਚ ਕੋਈ ਇੰਨਾ ਵੀ ਗਿਰ ਨਹੀਂ ਸਕਦਾ ਨਾ ਨੀਚੇ। ਭੈਣ ਦੀ ਲੋੜੀਆਂ ਸਾਲੀਆਂ।
ਜਿਹੜੇ ਹਿਸਾਬ ਨਾਲ ਇਹ ਤੋਂ ਬੋਲਿਆ ਨਹੀਂ ਜਾਂਦਾ ਨਾ, ਮੈਨੂੰ ਲੱਗਦਾ ਇਹਨੇ ਪੰਜਾਬ ਵਾਲਾ ਪਊਆ ਪੀਤਾ ਹੋਇਆ ਹੈ।
ਦੇਖ ਰਹੇ ਹੋ ਜਾਮਨ?
ਨਾ, ਸਾਨੂੰ ਤਾਂ ਨਹੀਂ ਦੀਦੀ, ਅਸੀਂ ਤਾਂ ਅੰਨੇ ਆ।
ਤੁਸੀਂ ਤਾਂ ਕਦੇ ਦੇਖੀ ਨਹੀਂ ਹੋਣੀ, ਨਾ ਤੁਸੀਂ ਕਦੇ ਨਾਮ ਸੁਣਿਆ ਹੋਣਾ ਇਹ ਜਾਮਣ ਹੁੰਦੀ ਕੀ ਹੈ।
ਨਾ, ਅਸੀਂ ਤਾਂ ਨਹੀਂ ਕਦੇ ਦੇਖੀ, ਨਾ ਹੀ ਕਦੇ ਨਾ ਸੁਣਿਆ, ਨਾ ਹੀ ਕਦੇ ਖਾਧੀ ਐ। ਇਹ ਖਾਣ ਵਾਲੀ ਹੁੰਦੀ ਐ? ਲੈ ਭਾਊ, ਤੈਨੂੰ ਕੀ ਪਤਾ ਚੱਤੜਾਂ ਚ ਲੈਣ ਵਾਲੀ ਹੁੰਦੀ ਐ।
ਇਹ ਮਿੱਠੀ ਹੁੰਦੀ ਹੈ ਵੈਸੇ।
ਅੱਛਾ, ਇਹ ਸਾਲੀ ਮਿੱਠੀ ਵੀ ਹੁੰਦੀ ਹੈ ਕਿ? ਭੈਣ ਚੋ ਮੈਨੂੰ ਤਾਂ ਨਹੀਂ ਪਤਾ ਸੀਗਾ, ਤੁਹਾਨੂੰ ਪਤਾ ਸੀ?
ਨਹੀਂ। ਇਹ ਆਪਣੀ ਮੰਗਾਈ ਹੈ ਮੈਂ ਉੱਥੋਂ ਕੈਨੇਡਾ ਤੋਂ, ਕੈਨੇਡਾ ਉੱਧਰੋਂ।
ਅੱਛਾ, ਇਹ ਮਿਲਦੀ ਵੀ ਕੈਨੇਡਾ ਤੋਂ ਹੈ? ਤੂੰ ਇਹਨੂੰ ਥੋੜਾ ਜਿਹਾ ਧਿਆਨ ਨਾਲ ਦੇਖ, ਇਹ ਤਾਂ ਸਾਡੇ ਪਿੰਡੋਂ ਵੀ ਮਿਲ ਜਾਂਦੀ ਹੈ। ਤੂੰ ਨਾ ਕਿਤੇ ਤੈਨੂੰ ਕੈਨੇਡਾ ਵਾਲਿਆਂ ਨੇ ਗਧੇ ਦੇ ਲੇਡੇ ਤਲ ਕੇ ਦੇਤੇ ਹੋਣ। ਮੈਨੂੰ ਲੱਗਦਾ ਪਤਾ ਇਹਨੂੰ ਵੀ ਨਹੀਂ, ਜਿਹੜੇ ਕੈਨੇਡਾ ਵਾਲੇ ਆ ਨਾ, ਉਹ ਗਧੇ ਦੇ ਦੁੱਧ ਦਾ ਪਨੀਰ ਬਣਾ ਕੇ ਤੇ ਗੁਲਾਬ ਜਾਮਣਾ ਬਣਾ ਕੇ ਤੇ ਇਹੋ ਜਿਹੀ ਦੇ ਮੂੰਹ 'ਚ ਦੇ ਦਿੰਦੇ ਆ। ਗੁਲਾਬ ਜਾਮਣਾ, ਐਵੇਂ ਗਲਤ ਨਾ ਸਮਝਿਆ ਕਰੋ। ਸੌਰੀ ਯਾਰ, ਮੈਂ ਤਾਂ ਭੁੱਲ ਹੀ ਗਿਆ ਸੀ। ਆ ਜਨਾਨੇ ਨੂੰ ਦੇਖ ਕੇ ਯਾਦ ਆਇਆ ਕਿ ਭੈਣ ਚੋ ਪੰਦਰਾਂ ਅਗਸਤ ਦੀਆਂ ਮੈਂ ਤਾਂ ਤੁਹਾਨੂੰ ਵਧਾਈਆਂ ਦੇਣੀਆਂ ਹੀ ਭੁੱਲ ਗਿਆ। ਬਹੁਤ ਬਹੁਤ ਸਾਰੀਆਂ ਤੁਹਾਨੂੰ ਮੁਬਾਰਕਾਂ ਹੋਣ ਪੰਦਰਾਂ ਅਗਸਤ ਦੀਆਂ। ਪੰਦਰਾਂ ਅਗਸਤ ਵਾਲੇ ਦਿਨ ਹੀ ਮਹਾਤਮਾ ਗਾਂਧੀ ਜੀ ਨੂੰ ਫਾਂਸੀ ਦੇ ਕੇ ਪੰਜ ਸਾਲ ਦੀ ਸਜ਼ਾ ਸੁਣਾਈ ਸੀ।
ਮੈਂ ਕਿਹਾ ਸਾਡੇ ਯਾਰ ਵੈਲੀ ਸਾਤੋਂ ਕਿਹੜਾ ਹੁਣ ਰਹਿੰਦੇ ਆ ਦੂਰ, ਹੱਥ ਨਾਲ ਲਾਜੀ ਤੈਨੂੰ ਬਚਾਵੇ ਪਾੜ ਦੂ ਤੂੰ ਬਦਮਾਸ਼ ਆ, ਬਦਮਾਸ਼ ਤਾਂ ਨਹੀਂ ਬਸ ਮੇਨਾ ਮੇਰਾ ਭਰਾ ਖੜਾ ਲਾਪਰੀ ਤੇ ਸਿੱਧੂਪੁਰ ਯਾ ਬੇਬੀ ਗੋ ਯੋ ਬੇਬੀ ਗੋ।
ਭੈਣ ਚੋ ਇਹੋ ਜਿਹੇ ਸ਼ਾਇਰ ਕਰੋਨਾ ਕਾਲ 'ਚ ਕਿੱਥੇ ਲੁਕੇ ਰਹਿ ਗਏ? ਇਹ ਸਾਲੇ ਕਿਉਂ ਨਹੀਂ ਕਰੋਨਾ ਦੇ ਸਾਹਮਣੇ ਆਏ? ਭੈਣ ਚੋ ਵਿਚਾਰਾ ਇਹ ਤਾਂ ਗਰੀਬਾਂ ਦਾ ਸਸਤਾ ਸ਼ਾਇਰ ਹੈ।
ਸੌਣ ਦੀ ਚੜੀ ਨਹੀਂ ਲੱਗੀ, ਸੌਣ ਦੀ ਚੜੀ।
ਇਹ ਵੀ ਵਿਚਾਰਾ ਗਰੀਬਾਂ ਦਾ ਸਸਤਾ ਬੱਬੂ ਮਾਨ ਹੈ। ਡਾਕੂ ਲੌੜਾ ਮੋੜ ਕੀ ਬੋਲੂਗਾ?
ਓਏ ਅੱਖ ਨੀਵੀਂ ਕਰ ਥਾਣੇਦਾਰਾ।
ਕਿਉਂ, ਥਾਣੇਦਾਰ ਦੀ ਅੱਖ ਭੈੜੀ ਲੱਗਦੀ ਹੈ ਕਿ ਕਾਣੀ ਹੈ?
ਓਏ ਗਲੀ 'ਚ ਡਿੱਗਿਆ ਰੁਮਾਲ ਨਹੀਂ, ਇਹ ਮੇਰੇ ਘਰ ਵਾਲੀ ਆ।
ਆ ਜਾ ਕਰ ਗੱਲ। ਮੈਂ ਤਾਂ ਆਖਿਆ ਭੈਣ ਚੋ ਕੋਈ ਬਾਬੇ ਨਾਲ ਮਜ਼ਾਕ ਕਰੀ ਜਾਂਦਾ, ਕਿਸੇ ਨੇ ਡਾਕੂ ਲੌੜਾ ਮੋੜ ਲਿਖਤਾ, ਪਰ ਇਹ ਤਾਂ ਸੱਚੀ ਬਣਿਆ ਬੈਠਾ ਹੈ। ਜਿਉਣਾ ਮੋੜ ਨਹੀਂ, ਲੌੜਾ ਮੋੜ ਡਾਕੂ।
हमारे देश का नाम भारत देश कब आजाद हुआ?
भारत। उन्नीस सौ छियासठ में, एक नवंबर उन्नीस सौ छियासठ में।
अच्छा, आजाद हुआ था एक नवंबर उन्नीस सौ छियासठ को।
Yes sir.
आजादी से पहले हमारे देश पर किसका राज था?
पंजाब का।
ਪੰਜਾਬੀ ਆ ਗਏ।
ਦਿਲ ਭਾਵੇਂ ਸੀਨੇ ਵਿੱਚੋਂ ਬਾਹਰ ਆ ਜਾਵੇ ਵੇ, ਪਰ ਤੈਨੂੰ ਨੀ ਦਿਲੋਂ ਮੈਂ ਕੱਢਦੀ।
ਦਿਲ ਦਾ ਤਾਂ ਪਤਾ ਨਹੀਂ ਕਿ ਤੇਰਾ ਬਾਹਰ ਨਿਕਲੂਗਾ ਕਿ ਨਹੀਂ, ਪਰ ਮੁੰਮਾ ਭਾਵੇਂ ਜ਼ਰੂਰ ਬਾਹਰ ਨਿਕਲਿਆ ਹੋਵੇ।
ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਖਵਾਉਂਦੇ ਆ ਟੱਟੀ ਵਾਲਾ ਬਰਗਰ ਤੇ
ਮੈਂ ਟੱਟੀ ਵਾਲਾ ਬਰਗਰ ਤੇ
ਮੈਂ ਤਾਂ ਨਾ ਮਿੱਤਰੋ ਬੜਾ ਹੀ ਜ਼ਿਆਦਾ ਘੈਂਟ ਹੁੰਦਾ। ਤੇ ਲਓ ਜੀ, ਰਹਿੰਦੇ ਟੱਟੀ ਵਾਲਾ ਬਰਗਰ ਤੇ ਬੜਾ ਹੀ ਜ਼ਿਆਦਾ ਘੈਂਟ, ਤੇ ਟਮਾਟਰ ਟਮੂਟਰ ਪਾ ਤੇ ਖੁਫੀਆ ਮਸਾਲਾ ਪਾ ਤੇ ਹੁਣ ਤੈਂਦੀ ਪੂਰੀ ਤਰੀਕੇ ਨਾਲ ਕਹਿੰਦੇ ਛੇਲ ਲਾ ਦੀ ਰਹਿੰਦੇ, ਟੱਟ ਦੀ ਰਹਿੰਦੇ, ਪਾ ਦੀ ਰਹਿੰਦੇ ਲਾ ਰਾਂਦੀ ਖੁਫੀਆ ਚਟਨੀਆਂ। ਤੇ ਮੈਂ ਕਹਿੰਦੇ ਦੋ ਤਰ੍ਹਾਂ ਹੀ ਪਿਆਜ਼ ਪਿਉ ਰਾਤੇ ਤੇ ਮੈਂ ਤੇ ਪਾਉ ਨੂੰ ਇਹ ਤੇ ਲਾਈ ਦੀ ਤਾਂ ਟੇਸਟ ਤਾਂ ਵਾਤੀ ਹੈ ਲਾਈ ਦੇਣਾ ਬੰਦਾ ਬੜਾ ਹੀ ਜ਼ਿਆਦਾ ਸਵਾਦ।
ਜੇ ਟੱਟੀ ਵਾਲਾ ਬਰਗਰ ਸੀ ਫਿਰ ਇਹਨੇ ਖਾਦਾ ਕਿਉਂ? ਮੈਨੂੰ ਲੱਗਦਾ ਇਹਨੂੰ ਛੱਡਣਾ ਪਊ ਗੋਬਿੰਦੇ ਸਰਦਾਰ ਵਾਲਿਆਂ ਨਾਲ, ਕਿਉਂਕਿ ਉਹਨਾਂ ਨੇ ਖੂਹੀਆਂ ਸਾਫ਼ ਕਰਨ ਦਾ ਲੈ ਲਿਆ ਠੇਕਾ। ਚੰਗਾ ਹੋ ਗਿਆ ਰੱਬ ਨੇ ਬਾਬਾ ਇਹਨਾਂ ਦੇ ਘਰੇ ਘੋੜੇ ਨਹੀਂ ਦਿੱਤੇ, ਜੇਕਰ ਘੋੜੇ ਛੱਡ ਦਿੰਦਾ ਨਾ ਰੱਬ ਇਹਨਾਂ ਦੇ ਘਰੇ ਤੇ ਇਹਨੇ ਘੋੜੇ ਨੂੰ ਕਿਆ ਕਰਨਾ ਸੀ ਲੋੜਾ। ਫਿਰ ਇਹ ਸਾਲਾ ਘੋੜੀ ਨੂੰ ਕੀ ਕਰਦਾ ਲੋੜੀ।
ਹਾਂਜੀ ਮਿੱਤਰੋ, ਕਹਿੰਦੇ ਟੱਠੇ ਆ ਰਹੇ ਆ ਰਹੇ ਰਹਿੰਦੇ ਰਦਲੂ ਮਦਲੂ ਵੀਲ ਤੋਂ ਕਹਿੰਦੇ ਸੁਝਾਇਆ ਹੋਇਆ ਬੜਾ ਟੈਂਟ, ਪੀਲਾ ਰੰਗ, ਲਾਲ ਰੰਗ ਲੈ ਲੋ, ਡੱਟੇ ਡੱਟੇ ਪੂਰੇ ਟੈਂਟ ਕਹਿੰਦੇ ਮਿੱਤਰੋ, ਚੈੱਕ ਕਰ ਲਈ ਛੋਟੇ ਬੱਚਿਆਂ ਦੀ ਵਿਸਾਰੀ ਰਹਿੰਦੇ ਜਿੱਥੇ ਰਦਲੂ ਮਦਲੂ ਵੀਲ ਤੋਂ ਕਹਿੰਦੇ।
ਉਹ ਸਾਲਾ ਮੈਂ ਤਾਂ ਆਖਿਆ ਕਿਤੇ ਭੈਣ ਚ ਦੇ ਨੂੰ ਤੁਤਲਾ ਐ ਹੱਕ ਪੈਂਦੀ ਐ, ਕਈਆਂ ਦੇ ਬੰਦਿਆਂ ਦੇ ਪੈਂਦੀ ਹੁੰਦੀ ਐ, ਪਰ ਇਹਨੂੰ ਤਾਂ ਪਤਾ ਹੀ ਮੈਨੂੰ ਹੁਣ ਲੱਗਿਆ ਸਾਲਾ ਇਹਦਾ ਭੈਣ ਚ ਜਾਣ ਕੇ ਕਰਦਾ ਐ। ਚਲੋ ਮੰਨਦੇ ਨੇ ਰੰਗ ਦਿਖਾਇਆ, ਲਾਲ ਰੰਗ, ਪੀਲਾ ਰੰਗ, ਕਾਲਾ ਰੰਗ, ਤੇ ਫਿਰ ਇਹਨੇ ਟੱਠੇ ਕਿਹਨੂੰ ਕਿਹਾ ਭੈਣ ਚੋਦ? ਇਹੋ ਜਿਹੇ ਦੇ ਫੜ ਕੇ ਮੂੰਹ ਚ ਦੇ ਦੇ।
ਹੈਲੋ ਗਾਇਸ, ਮੈਂ ਨਾ ਜਾ ਰਹੀ ਸੀ ਆਪਣਾ ਮੋਗੇ ਤੇ ਮੈਨੂੰ ਨਾ ਇੱਕ ਪਿੰਡ ਦਾ ਨਾਂ ਦਿਖਿਆ ਸੀ, ਕੋਈ ਮਾਤਾ ਦਾ ਮੰਦਿਰ ਆ ਸ਼ਾਇਦ। ਦੇਖਿਓ, ਦੇਖੋ ਹੁਣ ਬੰਦਾ ਕੀ ਕਵੇ, ਕੀ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਦੇਖੋ ਕਿਵੇਂ ਦਾ ਲਿਖਿਆ ਹੋਇਆ, ਦੇਖੋ ਇੱਕ ਪਾਸੋਂ ਮਾਤਾ ਦਾ ਮੰਦਿਰ ਲਿਖਿਆ ਹੋਇਆ, ਇੱਕ ਪਾਸੋਂ ਦੇਖੋ ਗਾਲਾਂ ਲਿਖੀਆਂ ਹੋਈਆਂ। ਦੱਸੋ ਕੀ ਹੈ, ਕੀ ਕਵੇ ਬੰਦਾ ਇਹਨਾਂ ਬਾਰੇ ਹੁਣ ਜਿਹਨੇ ਲਿਖਿਆ ਹੋਵੇ।
ਇਹਦੀ ਵੀ ਪੜ੍ਹਾਈ ਕਮਜ਼ੋਰ ਆ, ਗਧੇ ਦੇ ਦੁੱਧ ਦਾ ਪਨੀਰ ਖਵਾਉਣਾ ਹੀ ਪਊ ਇਹਨੂੰ ਵੀ। ਕੁੜੀ ਜਾਵੇ ਦੀ ਪਹਿਲਾਂ ਪੜ੍ਹਨਾ ਸਿੱਖ ਲਾ। ਉਹ ਕੂਸਾ ਲਿਖਿਆ ਹੋਇਆ, ਕੂਸਾ ਨਹੀਂ। ਜਿਹੜਾ ਕੂਸਾ ਹੁੰਦਾ ਉਹ ਘੱਗੇ ਨਾਲ ਸਟਾਰਟ ਹੁੰਦਾ, ਕੱਕੇ ਨਾਲ ਨਹੀਂ। ਲਾਹਨਤ ਆ ਉਹ ਇਹੋ ਜਿਹੇ ਕੂਸੇ ਮਾਸਟਰ ਜਾਂ ਮੈਡਮ ਤੇ ਜਿਹਨੇ ਤੈਨੂੰ ਘੱਗੇ ਤੇ ਕੱਕੇ ਦੇ ਵਿੱਚ ਫਰਕ ਹੀ ਨਹੀਂ ਦੱਸਿਆ। ਜਾਂ ਪਹਿਲਾਂ ਦਿਮਾਗ ਤੇਜ਼ ਕਰਕੇ ਆ ਗਧੇ ਦੇ ਦੁੱਧ ਦਾ ਪਨੀਰ ਖਾ ਕੇ।
ਯਾਰ ਮੁੰਡਿਆਂ ਨੂੰ ਪੈਂਪਰ ਕਰਨਾ ਤਾਂ ਬਣਦਾ ਹੈ ਨਾ, ਸੋ ਜਦੋਂ ਤੁਸੀਂ ਕਿਸੇ ਮੁੰਡੇ ਨੂੰ ਪੈਂਪਰ ਕਰਨਾ ਆ ਤਾਂ ਲਾਈਕ ਆਹ ਗਾਣਾ ਜ਼ਰੂਰ ਲਾਇਓ।
ਤੂੰ ਰਹਿਣ ਦੇ ਮੁੰਡਿਆਂ ਨੂੰ ਪੈਂਪਰ ਕਰਨ ਨੂੰ, ਅਸੀਂ ਤਾਂ ਐਵੇਂ ਚੰਗੇ ਆ, ਸਾਡੇ ਕੋਲੇ ਹੈ ਨਹੀਂ ਪੈਂਤੀ ਪੁੰਤੀ ਲੱਖ। ਅਸੀਂ ਤਾਂ ਭੈਣ ਚੋ ਗਰੀਬ ਬੰਦੇ ਆ, ਰੋਟੀ ਚਾਰ ਨਾਲ ਖਾ ਕੇ ਨੰਗੇ ਪੈਰੀ ਸੌਂ ਜਾਂਦੇ ਆ।
ਗਲੀ ਚ ਜਦੋਂ ਪਿੰਡ ਦਾ ਸ਼ਕੀਨ ਕੋਈ, ਸਾਹਮਣੇ ਗਲੀ ਚ ਜਦੋਂ ਪਿੰਡ ਦਾ ਸ਼ਕੀਨ ਕੋਈ, ਮਾਰ ਕੇ ਖੰਗੂਰਾ ਜਾਂਦੇ ਲੰਘ ਵੇ, ਮਾਰ ਕੇ ਖੰਗੂਰਾ ਜਾਂਦਾ ਲੰਘ ਵੇ, ਮੇਰੇ ਵੱਸ ਨਾ ਗੱਭਰੂਆ ਪੈਂਦੀ ਆ ਛਣਕ ਮੇਰੀ ਵੰਗ ਵੇ।
ਹਟ ਓਏ ਜ਼ਾਲਮਾ, ਕਿੱਡਾ ਸੋਹਣਾ ਗਾਇਆ ਭੈਣ ਚੋ। ਇਹੋ ਜੀ ਕਲਮ ਨੂੰ ਤੋੜ ਦੇ, ਗਾਂਹ ਤੋਂ ਨਾ ਗਾਈ, ਕਿਉਂਕਿ ਜਿਹੜੇ ਦੂਜੇ ਹੋਰ ਸਿੰਗਰ ਹੈ ਨਾ, ਉਹਨਾਂ ਨੇ ਫੜ ਕੇ ਤੇਰੇ ਚਿੱਤਰ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਲਾਲ ਲਾਲ ਟਮਾਟਰ ਵਰਗੇ ਕੱਢ ਦੇਣੇ ਆ। ਤਾਂ ਫਿਲਹਾਲ ਯਾਰ ਇੱਥੇ ਵੀਡੀਓ the and ਕਰਦੇ ਹਾਂ। ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।